ਇਕ ਮਾਮਲਾ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ ਦਰਸਲ ਦੱਸੀਏ ਕਿ ਪੰਜਾਬ ਰੂਟਵੇਸ ਅਤੇ ਪੀਆਰਟੀਸੀ ਦੇ ਬੱਸਾਂ ਦੇ ਡਰਾਈਵਰਾਂ ਨੂੰ ਬੱਸਾਂ ਰੋਕਣ ਦੇ ਵੱਡਿਆ ਦਿਸ਼ਤ ਦਿੱਤੇ ਗਏ ਨੇ ਮਾਮਲਾ ਇਸ ਬਾਬਤ ਹੈ ਕਿ ਜਦੋਂ ਸਵੇਰੇ ਸਵੇਰੇ ਔਰਤਾਂ ਆਪਣੇ ਕੰਮਾਂ ਕਰਾਂ ਤੇ ਸਕੂਲਾਂ ਕਾਲਜਾਂ ਲਈ ਜਾਂਦੀਆਂ ਨੇ ਤਾਂ ਜਿਹੜੇ ਸਰਕਾਰੀ ਬੱਸਾਂ ਵਾਲੇ ਨਹੀਂ ਉਹ ਬੱਸਾਂ ਨਹੀਂ ਰੋਕਦੇ ਤਾਂ ਇਸੇ ਹੀ ਚੱਲਦੇ ਔਰਤਾਂ ਦੇ ਵੱਲੋਂ ਵੱਡਾ ਰੋਡ ਜਾਨ ਕੀਤਾ ਗਿਆ ਸੀ ਤੇ ਹੁਣ ਉਸ ਤੋਂ ਬਾਅਦ ਖੁਦ ਪੰਜਾਬ ਦੇ ਟ੍ਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਕੋਰਾਲੀ ਦੇ ਵਸਤੇ ਤੇ ਪਹੁੰਚੇ ਤੇ ਉਨ੍ਹਾਂ ਦੇ ਵੱਲੋਂ ਸ਼ਿਨਾਖਤਪੁਰੇ ਮਾਮਲੇ ਦੀ ਕੀਤੀ ਗਈ ਹੈ ਉਹਨਾਂ ਨੇ ਕਿਹਾ ਕਿ ਪੰਜਾਬ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਪਰਮਿੰਦਰ ਸਿੰਘ ਗੋਲਡੀ ਵੀ ਉੱਥੇ ਮੌਜੂਦ ਸੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇੱਥੇ ਔਰਤਾਂ ਨੂੰ ਜਦੋਂ ਉਹਨਾਂ ਨੇ ਕੰਮਕਾਜ ਤੇ ਜਾਣਾ ਹੈ ਤੇ ਇੱਥੇ ਬੱਸਾਂ ਵਾਲਿਆਂ ਨੂੰ ਬੱਸਾਂ ਰੋਕਣੀਆਂ ਪੈਣਗੀਆਂ ਉਹਨਾਂ ਨੂੰ ਵੱਡੇ ਦੇਸ਼ ਜਿਹੜੇ ਨੇ ਬੱਸਾਂ ਨੂੰ ਰੋਕਣ ਲਈ ਕਿਹਾਗੇ ਨੇ ਆ ਤਸਵੀਰਾਂ ਸੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜਿੱਥੇ ਔਰਤਾਂ ਦੇ ਵੱਲੋਂ ਆਪਣਾ ਦੁੱਖ ਸਾਜਾ ਕੀਤਾ ਗਿਆ ਕਿ ਅਸੀਂ ਸਕੂਲਾਂ ਕਾਲਜਾਂ ਨੂੰ ਜਾਣਾ ਹੁੰਦਾ ਹੈ ਬੱਸਾਂ ਨਹੀਂ ਰੋਕੀਆਂ ਜਾਂਦੀਆਂ ਜਿਸ ਤੋਂ ਬਾਅਦ ਵੱਡੇ ਪੱਧਰ ਦੇ ਉੱਤੇ ਉਹਨਾਂ ਔਰਤਾਂ ਦੇ ਵੱਲੋਂ ਝੰਮ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਕਿਉਂਕਿ ਬੱਚਿਆਂ ਨੇ ਸਮੇਸਿਰ ਸਕੂਲਾ ਕੋਲਜਾਂ ਨੂੰ ਜਾਣਾ ਹੁੰਦਾ ਤੇ ਉੱਥੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਇਸੇਹੀ ਵਿਚਾਲੇ ਹੁਣ ਵੱਡੇ ਬਿਆਨ ਵੱਟੇ ਪੱਖ ਜਿਹੜੇ ਬੱਚਿਆਂ ਦੇ ਵੱਲੋਂ ਰੱਖੇ ਗਏ ਨੇ ਕੀ ਕੁਝ ਮੰਤਰੀ ਨੇ ਵੀ ਕਿਹਾ ਉਹ ਵੀ ਤੁਸੀਂ ਸੁਣ ਸਕਦੇ ਹੋ ਉਹ ਤੁਸੀਂ ਆ ਕੇ ਬੋਲੋ ਕਿ ਜਿਵੇਂ ਸਾਡੀ ਤੋਂ ਹੁੰਦਾ ਨੇ ਉਹ ਤੁਸੀਂ ਆ ਕੇ ਸਾਡੀ ਦੁਖਦਰਦੀ ਸਮਝੀਏ ਤੁਸੀਂ ਆਇਓ ਆਪਣੇ ਆਪ ਆ ਕੇ ਤੁਸੀਂ ਮੁਲਾਜ਼ਮ ਲੈ ਕੇ ਆਇਓ ਤੁਸੀਂ ਆਪ ਨੂੰ ਕੈਨੈਟ ਕਰ ਰਹੇ ਹੋ ਬਹੁਤ ਬਹੁਤ ਧੰਨਵਾਦ ਸਾਡਾ ਤੁਹਾਡੀ ਸਰਸਰ ਦੀ ਜਿਹੜਾ ਤੁਸੀਂ ਉਰੇ ਆਏ ਨਹੀਂ ਨਹੀਂ ਮੇਰਾ ਫਰਜ਼ ਬੰਦਾ ਸੀ ਸਾਡੀਆਂ ਬੱਚੀਆਂ ਪੜਨਗੀਆਂ ਅਫਸਰ ਬਣਨਗੀਆਂ ਸਾਡੇ ਪੰਜਾਬ ਦਾ ਸਾਡੇ ਦੇਸ਼ ਦਾ ਕੋਈ ਦੂਰ ਬਣ ਸਕਦਾ ਬਹੁਤ ਚੰਗਾ ਲੱਗਿਆ ਜੀ ਜਿਵੇਂ ਸਾਨੂੰ ਦੱਸਿਆ ਗਿਆ ਕਿ ਹਾਂ ਅੱਜ ਆ ਰਹੇ ਨੇ ਤਾਂ ਬਿਲਕੁਲ ਅੱਛਾ ਲੱਗਿਆ ਕਿ ਹਾਂ ਕਿ ਜਿਹੜਾ ਅਸੀਂ ਮੋਰਚਾ ਲਾਇਆ ਸੀਗਾ ਜਿਹੜਾ ਅਸੀਂ ਜਾਮ ਇਕੱਠਾ ਕਰਿਆ ਸੀਗਾ ਸਾਡਾ ਤੁਹਾਡਾ ਵਿਅਰਥ ਨਹੀਂ ਜਾਣ ਦਿੱਤਾ ਤੁਸੀਂ ਤੁਸੀਂ ਆਏ ਉਹਦੇ ਤੇ ਕੈਨੈਟ ਕਰੋਗੇ ਬਹੁਤ ਚੰਗੀ ਗੱਲ ਹੈ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਉਰੇ ਆ ਕੇ ਮਾਜਲ ਦੇ ਵੀ ਕਰਾਲੀ ਜੀ ਐਂਟਰੀ ਪਰ ਕੋਈ 500 ਰੁਪਏ ਤੇ ਲੱਕ ਮੇਟੇ ਵੀ ਕੀ ਕਰਦੇ ਤੇ ਸਾਰੀਆਂ ਰੁਕਣਗੀਆਂ ਬੱਸਾਂ ਜੀ ਪੀਜੀਆਈ ਵੀ ਬ੍ਰੇਕ ਵੱਜੂਗੀ ਨਹੀਂ ਇੱਧਰ ਨੂੰ ਜਾਂਦੀ ਹੈ ਬੱਦੀ ਨੂੰ ਓਕੇ ਆਪਣੇ ਉਹ ਚੰਗੀ ਕਰਨ ਲਈ ਮੈਂ ਕਿਹਾ ਜਿੱਥੇ ਵੀ ਕੋਈ ਦਿੱਕਤ ਆਉਂਦੀ ਆ ਉਥੇ ਆਪਾਂ ਪੱਕੀ ਇਨਸਪੈਕਟਰ ਦੀ ਡਿਊਟੀ ਲਾਉਨੇ ਆ ਤੇ ਜਿੱਥੇ ਵੀ ਬ੍ਰੀਜ ਨੇ ਉਤਰਨਾ ਆ ਜਾਂ ਪੀਜੀਆਈ ਜਾਣਾ ਜਿਆਦਾ ਜਾਂਦੇ ਜੀ ਹਰ ਜਗ੍ਹਾ ਤੇ ਮੰਜ਼ਿਲ ਤੇ ਪਹੁੰਚਾਵਾਂਗੇ ਜਦੋਂ ਵੀ ਤੁਸੀਂ ਕਿਸੇ ਵੀ ਪਾਸਟੈਂਡ ਤੇ ਬੱਸ ਰੋਕਦੇ ਹੋ ਉੱਥੇ ਤੁਸੀਂ ਕੋਸ਼ਿਸ਼ ਇਹੋ ਕਰਿਆ ਕਰੋ ਕਿ ਜਿਹੜੀਆਂ ਸਾਡੀਆਂ ਧੀਆਂ ਸਕੂਲ ਤੇ ਕਾਲਜ ਜਾਣ ਵਾਲੀਆਂ ਨਾ ਪਹਿਲ ਉਹਨਾਂ ਨੂੰ ਦਿਆ ਕਰੋ ਉਹਦੇ ਬਾਅਦ ਮੀਨ ਇਹੋ 1 ਘੰਟਾ ਆ ਜਦੋਂ ਰਾਸ਼ ਪੈਣਾ ਆ ਮੁੜ ਕੇ ਆਪੇ ਰਾਸ਼ ਓੜੀ ਓੜੀ ਜਿਹੜਾ ਵਾ ਉਸ ਥੇਰੋ ਜਾਣਾ ਤੇ ਬਾਕੀ ਜਿਹੜੀ ਸਵਾਰੀ ਆ ਉਹਨੂੰ ਵੀ ਆਪਾਂ ਲੈ ਕੇ ਜਾਣਾ ਇਹ ਨਹੀਂ ਮੈਂ ਕਹਿੰਦਾ ਵੀ ਉਹਨਾਂ ਨੂੰ ਨਹੀਂ ਲੈ ਕੇ ਜਾਣਾ ਪਰ ਜਿਹੜਾ 7:30 ਤੋਂ 8:30 ਇੱਕ ਘੰਟਾ ਆ ਉਹ ਸਕੂਲ ਤੇ ਕਾਲਜ ਦਾ ਟਾਈਮ ਆ ਉਹ ਖਾਸ ਕਰਕੇ ਸਾਡੀਆਂ ਧੀਆਂ ਦਾ ਧਿਆਨ ਰੱਖਣਾ ਕਿਉਂਕਿ ਜਿਹੜਾ ਜੈਂਟਸ ਆ ਉਹਦੇ ਹੋਰ ਤਰੀਕੇ ਵੀ ਜਾ ਸਕਦਾ ਵਾ ਕੋਈ ਆਪਦੇ ਵੀ ਕਲਤੇ ਵੀ ਉਹ ਪ੍ਰਾਈਵੇਟ ਪਾਸਤੇ ਵੀ ਚੜ ਸਕਦਾ ਉਹ ਆਪਦੀ ਗੱਡੀ ਦੇ ਵੀ ਜਾ ਸਕਦਾ ਪਰ ਬੱਚਿਆਂ ਨੂੰ ਦਿੱਕਤ ਆਉਂਦੀ ਆ ਧੀਆਂ ਨੂੰ ਦਿੱਕਤ ਆਉਂਦੀ ਆ ਖਾਸ ਕਰਕੇ ਪਹਿਲ ਦੇਣੀ ਆ ਸਾਡੀਆਂ ਧੀਆਂ ਨੂੰ ਮੰਤਰੀ ਸਾਹਿਬ ਕਿਸੇ ਤਰ੍ਹਾਂ ਦੀ ਕਾਰਵਾਈ ਵੀ ਹੋਊਗੀ ਜੇਕਰ ਕੋਈ ਵੀ ਕੋਈ ਰੋਡਵੇਜ਼ ਦਾ ਡਰਾਈਵਰ ਕੰਟੀ ਨਹੀਂ ਰੋਕਦਾ ਨੂੰ ਵੇਖੋ ਇੱਥੇ ਲਾਤੀ ਆ ਦੋ ਇਨਸਪੈਕਟਰਾਂ ਦੀ ਡਿਊਟੀ ਲਾਤੀ ਆ ਜਿਹੜਾ ਇੱਕ ਇਧਰੋਂ ਚੰਡੀਗੜ੍ਹ ਤੋਂ ਕਰਾਲੀ ਤੋਂ ਖਰੜ ਨੂੰ ਰੋਪੜ ਨੂੰ ਕਰਾਲੀ ਨੂੰ ਤੇ ਗਾ ਅੰਮ੍ਰਿਤਸਰ ਨੂੰ ਬੱਸਾਂ ਨਿਕਲਦੀਆਂ ਉਧਰਲੀ ਸਾਈਡ ਇੱਕ ਇੰਸਪੈਕਟਰ ਪੱਕਾ ਖੜੂਗਾ ਇੱਕ ਕਰਾਲੀ ਬੱਸ ਸਟੈਂਡ ਤੋਂ ਜਿਹੜੀਆਂ ਚੰਡੀਗੜ੍ਹ ਤੋਂ ਬੱਸਾਂ ਜਾਂਦੀਆਂ ਇੱਕ ਇੰਸਪੈਕਟਰ ਪੱਕਾ ਉਧਰ ਖੜੂਗਾ ਤੇ ਸਾਰੀਆਂ ਬੱਸਾਂ ਬੱਸ ਸਟਾਪ ਤੇ ਰੁਕੀ ਜਾਣਗੀਆਂ ਜਿੱਥੇ ਵੇਖੋ ਬੱਸ ਫੁੱਲ ਭਰੀ ਆ ਤੇ ਬਾਦਿਆ ਜਿਹਦੇ ਵਿੱਚ ਸਵਾਰੀਆਂ ਉਹਦੇ ਚਲੋ ਮਜਬੂਰੀ ਆ ਜਿਹਦੇ ਵਿੱਚ ਜਗ੍ਹਾ ਹੈਗੀ ਆ ਉਹਦੇ 'ਚ ਸਵਾਰੀਆਂ ਚੜਾ ਕੇ ਖੜੂਗਾ ਜੇ ਜਗਾ ਹੁੰਦੀ ਤੋਂ ਵੀ ਨਹੀਂ ਕੋਈ バス ਰੋਕਦਾ ਫਿਰ ਉਹ ਡਰਾਈਵਰ ਤੇ ਤੇ ਕਲੈਕਟਰ ਤੇ ਕਾਰਵਾਈ ਵੀ ਕਰਾਂਗੇ ਵੀ ਜੇ ਪਾਸੇ ਚੜਨ ਨੂੰ ਜਗਾ ਆ ਰੋਕਣੀ ਚਾਹੀਦੀ ਆ ਵੀ ਕੋਈ ਸਰਕਾਰ ਦੀ ਸਹੂਲਤ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ 24 ਘੰਟੇ ਰਾਤ ਦਿਨ ਲੋਕਾਂ ਲਈ ਕੰਮ ਕਰਦੇ ਪਏ ਤੇ ਇਹ ਸਰਕਾਰ ਨੇ ਪੈਸੇ ਅਦਾ ਕਰਦੇ ਆ ਇਹ ਕਲੈਕਟਰਾਂ ਨੂੰ ਤੇ ਡਰਾਈਵਰਾਂ ਨੂੰ ਬੱਸਾਂ ਰੋਕ ਕੇ ਬੱਚਿਆਂ ਨੂੰ ਸੜੀਆਂ ਭੈਣਾਂ ਨੂੰ ਚੜਾ ਕੇ ਖੜਨਾ ਚਾਹੀਦਾ ਬੱਸਾਂ ਤੇ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣਾ ਚਾਹੀਦਾ ਅੱਜ ਤੇ ਜਿੰਨੀਆਂ ਵੀ ਬੱਸਾਂ ਆਈਆਂ ਚਲੋ ਤਕਰੀਬਨ ਸਾਰੀਆਂ ਹੀ ਖੜਦੀਆਂ ਵੀ ਰਹਿ ਜਾਂਦਾ ਤੇ ਸਵਾਰੀਆਂ ਵੀ ਆਪਾਂ ਜੇ ਕਹੀਏ ਵੀ ਖਾਲੀ ਬੱਸਾਂ ਗਈਆਂ ਸਵਾਰੀਆਂ ਵੀ ਫੋਲਿਆ ਜਿਹੜੀ ਫੋਲਿਆ ਬੱਸ ਉਹਦੇ ਤੇ ਚਲੋ ਇਹਨਾਂ ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ ਜਿਹੜੀ ਬੱਸ ਫੋਲਿਆ ਉਹਦੇ ਤੇ ਵੀ ਕੋਈ ਕਿੰਤੂ-ਪਰੰਤੂ ਨਹੀਂ ਕਰਦੇ ਵੀ ਜੇ ਸਵਾਰੀਆਂ ਭਰੀਆਂ ਆ ਉਹ ਨਾ ਵੀ ਰੁਕੇ ਕੋਈ ਗੱਲ ਨਹੀਂ ਪਰ ਇੱਕ ਬ੍ਰੇਕ ਜ਼ਰੂਰ ਮਾਰਨੀ ਚਾਹੀਦੀ ਵੀ ਇਹਨਾਂ ਦੇ ਦਿਲ ਨੂੰ ਇਹ ਵਿਸ਼ਵਾਸ ਹੋਵੇ ਜੇ ਵੀ ਵਾਕੇ ਬੱਸ ਭਰੀ ਤੇ ਅਸੀਂ ਕਿੱਥੇ ਚੜਦੇ ਜੀ ਸਾਰੀ ਗੱਲ ਇਹ ਵੀ ਭੈਣ ਭਰਾ ਸਮਝਦੇ ਕੁਈ ਨਵੀਆਂ ਬੱਸਾਂ ਲੈ ਕੇ ਵੀ ਯੋਜਨਾ ਹੈ ਬਿਲਕੁਲ 1000 ਤੋਂ ਵੱਧ ਬੱਸਾਂ ਜਿਹੜੀਆਂ ਉਹਦੀ ਪ੍ਰਪੋਜ਼ਲ ਜਿਹੜੀ ਪਾ ਕੇ ਪਾਸ ਹੋ ਚੁੱਕੀ ਆ ਬੱਸ ਵੱਧ ਤੋਂ ਵੱਧ 1.5 ਮਹੀਨੇ ਦੇ ਵਿੱਚ ਵਿੱਚ ਨਵਾਂ ਫਲੀਟ ਜਿਹਦੇ ਚ ਵਾਰ-ਵਾਰ ਜਿਵੇਂ ਮੰਨ ਲਓ ਮਹੀਨੇ 2 ਮਹੀਨੇ ਬਾਅਦ 10 20 30 ਬੱਸਾਂ ਹਰ ਮਹੀਨੇ ਆਇਆ ਕਰਨੀਆਂ ਫਲੀਟ ਦੇ ਵਿੱਚ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਨਜ਼ੂਰੀ ਦੇ ਦਿੱਤੀ ਆ ਨਵੀਆਂ ਬੱਸਾਂ ਵੀ ਜਿਹੜੀਆਂ ਉਹ ਜਲਦ ਪਹੁੰਚਣਗੀਆਂ ਜਿਹਦੇ ਨਾਲ ਜਿਹੜੀ ਦਿੱਕਤ ਆਉਂਦੀ ਆ ਬੱਸਾਂ ਚ ਗੈਦਰਿੰਗ ਵੱਧ ਹੁੰਦੀ ਆ ਉਹਦੇ ਤੋਂ ਵੀ ਨਜਾਤ ਖਲੂ ਮੰਤਰੀ ਸਾਹਿਬ ਜਿਹੜੇ ਬੱਚਿਆਂ ਨੇ ਧਰਨਾ ਲਾਇਆ ਸੀਗਾ ਉਹ ਉਹ ਤੁਹਾਡਾ ਸ਼ੁਕਰੀਆ ਦਾ ਕਰ ਰਹੇ ਕੀ ਕਹਿਣਾ ਚਾਹੁੰਦੇ ਹੋ ਸਰ ਉਹਨਾਂ ਨੂੰ ਕਿਹਾ ਜੀ ਕੋਈ ਸਾਡੇ ਧੀਆ ਪੁੱਤ ਨੇ ਸਾਡੇ ਬੱਚੇ ਨੇ ਆਪਦੇ ਸਾਡੇ ਪਰਿਵਾਰ ਨੇ ਤੇ ਜੇ ਕੰਮ ਹੀ ਕੋਈ ਮੁਸ਼ਕਲ ਆਊਗੀ ਤੇ ਜਿਵੇਂ ਅੱਜ ਮੈਂ ਆ ਆਪਦੇ ਬੱਚਿਆਂ ਕੋਲ ਮੈਂ ਕਹਾ ਵੀ ਬੱਚਿਆਂ ਦੀ ਜਿਹੜੀ ਕੋਈ ਮੁਸ਼ਕਲ ਆਉਦਾ ਹੱਲ ਕਰਾਂਗੇ ਬੱਚਿਆਂ ਦੇ ਵਿੱਚ ਜਾਵਾਂਗੇ ਮੈਂ ਅੱਜ ਵਿਖੋ ਜਦੋਂ ਮੈਨੂੰ ਪਤਾ ਲੱਗਾ ਸਾਡੀ ਚੇਅਰਮੈਨ ਨੇ ਪਰਮਿੰਦਰ ਗੋਲਡੀ ਜੀ ਇਹ ਇਸੇ ਹਲਕੇ ਦੇ ਵਿੱਚ ਰਹਿੰਦੇ ਇੱਥੇ ਬਹਾਦਰ ਬਹਾਦਰ ਦੇ ਵਿੱਚ ਰਹਿੰਦੇ ਆ ਇਹਨਾਂ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਪਰੇਸ਼ਾਨੀ ਆ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਅੱਜ ਆਪਾਂ ਬਿਨਾ ਸਿਕਿਉਰਿਟੀ ਤੋਂ ਬਿਨਾ ਕਿਸੇ ਨੂੰ ਦੱਸੇ ਤੋਂ ਆਪਾਂ ਜਾਣਾ ਤੇ ਜਾ ਕੇ ਚੈੱਕ ਕਰਦੇ ਆ ਚਲੋ ਆਏ ਆ ਇੱਥੇ ਇਹ ਡਰਾਈਵਰਾਂ ਕਨੈਕਟਰ ਨੇ ਬੱਸਾਂ ਰੋਕ ਕੇ ਹੀ ਤਕਰੀਬਨ ਖੜੀਆਂ ਸਿਕਿਉਰਿਟੀ ਮੈਂ ਤਾਂ ਹੀ ਨਾਲ ਲੈ ਗਿਆ ਜੋ ਸਿਕਿਉਰਿਟੀ ਆ ਜਾਂਦੀ ਆ ਉਹ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿ ਕੋਈ ਜਾਂ ਅਫਸਰ ਆਇਆ ਜਾਂ ਕੋਈ ਲੀਡਰ ਆਇਆ ਮੈਂ ਚੁੱਪ ਕਰਕੇ ਆ ਕੇ ਪਹਿਲਾਂ ਉਧਰ ਜਿੱਥੋਂ ਬਸਟਾਕ ਤੋਂ ਕਰਾਲੀ ਰੋਕੇਗਾ ਚੰਡੀਗੜ੍ਹ ਨੂੰ ਜਾਂਦੀ ਆ ਉੱਧਰ ਰੁਕੇ ਆ ਚਲੋ ਉਹ ਰੂਟੀਨ ਦੇ ਵਿੱਚ ਇੱਕ ਅੱਧੀ ਬੱਸ ਭਾਵੇਂ ਲੰਗੀ ਹੋਵੇ ਬਾਕੀ ਰੋਕੇ ਹੀ ਸਟਾਪ ਕਰਕੇ ਹੀ ਲੈ ਕੇ ਗਏ ਆ ਤੇ ਇੱਥੇ ਪੱਕੀ ਆਪਾਂ ਦੋ ਇਨਸਪੈਕਟਰ ਤਾਇਨਾਤ ਕਰਦੇ ਆ ਇਹ ਦੋਵੇਂ ਇਨਸਪੈਕਟਰ ਦੋਵਾਂ ਬਸਟਾਕ ਤੇ ਖੜੇ ਰਹਿਣਗੇ ਹਰ ਬੱਸ ਇੱਥੇ ਬ੍ਰੇਕ ਮਾਰ ਕੇ ਜਾਊਗੀ ਬੱਤੀ ਸਾਹਿਬ ਪੀਟਰ ਸਾਹਿਬ ਚੇਅਰਮੈਨ ਸਾਹਿਬ ਅੱਜ ਬੱਤੀ ਜੀ ਆਇਆ ਸਰ ਕੀ ਗੱਲਬਾਤ ਹੋਈ ਹੈ ਬੱਚਿਆਂ ਦਾ ਬਿਲਕੁਲ ਮੈਂ ਸਭ ਤੋਂ ਪਹਿਲਾਂ ਤਾਂ ਇਹ ਬੱਚਿਆਂ ਦਾ ਧੰਨਵਾਦ ਕਰਦਾ ਸਾਡੇ ਕਰਾਲੀ ਦੀਆਂ ਧੀਆ ਦਾ ਜਿਨ੍ਹਾਂ ਨੇ ਸਾਨੂੰ ਅੱਜ ਜੋ ਸਾਡਾ ਮੁੱਦਾ ਪਤਾ ਹੈ ਕਰਾਲੀ ਦੇ ਬਸਾਂ ਦਾ ਨਾ ਰੁਕਣ ਦਾ ਤੇ ਉਹ ਵੀ ਬੱਚੀ ਸਾਡੇ ਨਾਲ ਵੀ ਖੜੀ ਹੈ ਤੇ ਮੈਂ ਜਦੋਂ ਮੰਤਰੀ ਸੀ ਸਾਡੇ ਲਾਲਜੀਤ ਜੀ ਭੁੱਲਰ ਉਹਨਾਂ ਨਾਲ ਗੱਲ ਕਰੀ ਉਹ ਕਹਿੰਦੇ ਮੈਂ ਆਪ ਜਾ ਕੇ ਦੇਖੂੰਗਾ ਤੇ ਉਹ ਆਪ ਅੱਜ ਸਵੇਰ ਦੇ ਇੱਥੇ ਆ ਕੇ ਅਸੀਂ ਬੜੀ ਦੇਰ ਤੇ ਪਹਿਲਾਂ ਦੂਜੇ ਪਾਸੇ ਡੇ ਸਾਹਮਣੇ ਖੜੇ ਸੀ ਤੇ ਬਿਨਾਂ ਸਿਕਿਉਰਿਟੀ ਦੇ ਇੰਨੇ ਆਮ ਲੋਕਾਂ ਚ ਸਾਰਿਆਂ ਨਾਲ ਗੱਲਬਾਤ ਵੀ ਕੀਤੀ ਹੈ ਬਹੁਤ-ਬਹੁਤ ਹੀ ਦਾ ਮੈਂ ਧੰਨਵਾਦ ਕਰਦਾ ਤੇ ਮੈਂ ਸ਼ਿਵਾਸ਼ਿਲ ਦਵਾਨਾ ਕਰਾਲੀ ਦੇ ਸਾਰੇ ਹੀ ਸਾਡੀਆਂ ਧੀਆਂ ਪਣਾ ਬਜ਼ੁਰਗਾਂ ਲੋਕੀ ਹੁਣ ਇੱਥੇ ਬ੍ਰੇਕ ਮਾਰ ਕੇ ਜਾਇ ਕਰੂਗੇ ਤੇ ਅਸੀਂ ਆਪ ਵੀ ਵਾਚ ਕਰਾਂਗੇ ਤੇ ਜਿੱਥੇ ਨਾਲ ਹੀ ਸਰਨੇ ਸਾਡੇ ਮੰਤਰੀ ਸਾਹਿਬ ਨੇ ਦੋ ਇਨਸਪੈਕਟਰ ਵੀ ਇੱਥੇ ਤਾਇਨਾਤ ਕਰੇ ਆ ਉਹ ਵੀ ਉਹਨਾਂ ਦੀ ਵੀ ਦੇਖਰੇਖ ਚਿੱਥੇ ਸਵੇਰੇ ਬੱਸਾਂ ਰੁੱਕੇ ਜਾਇ ਕਰੇ ਅਕਸਰ ਜਦੋਂ ਕੋਈ ਵੱਡੀ ਹੋਰ ਪਾਰਟੀ ਦਾ ਮੌਕਾ ਤੇ ਨਮਾਇੰਗਾ ਆਵੇ ਤਾਂ ਵੀ ਅਕਸਰ ਮੁਲਾਜ਼ਮ ਨਾਲ ਆਉਂਦੇ ਜੀਏ ਮੰਤਰੀ ਦਾ ਬਿਲਕੁਲ ਸਾਥ ਨਿਕਲ ਆਏ ਆ ਉਹ ਵੀ ਬੱਸਾਂ ਚੜ੍ਹ ਕੇ ਦੇਖਿਆ ਕੀ ਕਹਿਣਾ ਚਾਹਦੇ ਹੁੰਦੇ ਆ ਸਾਧਰੀ ਬਾਰੇ ਵੇ ਦੇਖੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਆਮ ਬੰਦਿਆਂ ਨੂੰ ਮੰਤਰੀ ਬਣਾਇਆ ਐਮ ਐਲ ਏ ਬਣਾਇਆ ਚੇਅਰਮੈਨ ਬਣਾਇਆ ਮੰਤਰੀ ਸਾਹਿਬ ਦਾ ਵੀ ਕੋਈ ਇਦਾਂ ਦਾ ਪੋਲਿਟੀਕਲ ਪਿਸ਼ੋਕੜ ਨਹੀਂ ਆਮ ਲੋਕਾਂ ਚੋਂ ਹੀ ਬਣ ਕੇ ਆਏ ਆ ਤੇ ਆਮ ਲੋਕਾਂ ਚ ਹੀ ਪਿਤਰਦੇ ਆ ਇਹ ਤਾਂ ਵੈਸੇ ਵੀ ਬਹੁਤ ਘੱਟ ਕੋਈ ਸਿਕਿਉਰਟੀ ਨਹੀਂ ਆਮ ਲੋਕਾਂ ਚ ਜਾ ਕੇ ਜੇ ਮੰਤਰੀ ਆਮ ਲੋਕਾਂ ਚ ਆਉਂਗੇ ਤੇ ਅਸਲੀ ਦਿੱਕਤ ਪਤਾ ਲੱਗਦੀ ਹੈ ਕਿ ਆਮ ਲੋਕ ਕੀ ਦਿੱਕਤਾਂ ਫੇਸ ਕਰ ਰਹੇ ਆ ਸੋ ਮੈਂ ਕਹਿੰਦਾ ਇਤਾਂ ਦੇ ਮੰਤਰੀ ਉਹਨੇ ਚਾਹੀਦੇ ਇਤਾਂ ਵੀ ਐਮਐਲਏ ਉਹ